The Daily India News.
ਆਪਾਂ ਗੱਲ ਕਰਾਂਗੇ ਜੀ ਭੈਣ ਬਲਜੀਤ ਕੌਰ ਦੇ ਨਾਲ, ਜਿਨ੍ਹਾਂ ਉਦਣ ਵੀ ਸਾਨੂੰ ਸੱਦਿਆ ਸੀਗਾ। ਉਦਣ ਕੱਦੂ ਕਰਾ ਰਹੇ ਸੀਗੇ, ਅੱਜ ਝੋਨਾ ਲੱਗਾ ਹੋਇਆ, ਬੂਟੇ ਲੱਗ ਰਹੇ ਆ। ਇੱਧਰ ਵੀ ਦਿਖਾ ਦੇਣਾ ਜੀ, ਇੱਧਰ ਵੀ ਬੂਟੇ ਲੱਗੇ ਹੋਏ ਆ। ਤੇ ਗੱਲਬਾਤ ਕਰਾਂਗੇ ਭੈਣ ਦੇ ਨਾਲ ਕਿ ਭੈਣ ਜੀ, ਹੁਣ ਉਦਣ ਤਾਂ ਤੁਸੀਂ ਸੱਦਿਆ ਸੀ ਕੱਦੂ ਖਾਣ ਵਾਸਤੇ, ਅੱਜ ਕੀ ਮਸਲਾ?
ਅੱਜ ਸਰ ਮਸਲਾ ਇਹ ਜੇ, ਅੱਜ ਸਰ ਮਸਲਾ ਇਹ ਜੇ ਕਿ ਆਪਾਂ ਨਾ ਝੋਨਾ ਲਵਾਇਆ ਜੇ ਤੇ ਇੱਕ ਅਸੀਂ ਤੁਹਾਨੂੰ ਮਤਲਬ ਮੀਡੀਆ ਨੂੰ ਇੱਕ ਗਵਾਹ ਕਰਕੇ ਮਤਲਬ ਸੱਦਿਆ ਵਾ ਕਿ ਵੇਖ ਲਓ ਕਿ ਹੁਣ ਵੇਖੋ ਝੋਨਾ ਵੀ ਮੈਂ ਲਾਇਆ ਜੇ, ਉਹ ਨਾ ਹੋਵੇ ਜਿੱਦਾਂ ਮੈਂ ਕਣਕ ਵੀ ਮੈਂ ਬੀਜੀ, ਕੱਚੀ ਵੀ ਵੱਢ ਕੇ ਡੰਗਰਾਂ ਨੂੰ ਪਾਈ ਹੈ ਤੇ ਐਂਡ ਤੇ ਮੇਰੇ ਨਾਲ ਉਹਨਾਂ ਧੋਖਾ ਕੀਤਾ ਇੱਕ ਹਿਸਾਬ ਦਾ ਕਿ ਮੈਨੂੰ ਕੋਈ ਪੈਸਾ ਹੀ ਨਹੀਂ ਇੱਕ ਕਣਕ ਦਾ ਮਿਲਿਆ ਹੈਗਾ।
ਉੱਚੀ ਬੋਲਿਓ। ਹਾਂਜੀ। ਅੱਛਾ ਜੀ।
ਤੇ ਹੁਣ ਮੈਂ ਇਸ ਕਰਕੇ ਕਿ ਮੈਂ ਹੁਣ ਲਾਉਣ ਡਈ ਆ ਤੇ ਮੈਂ ਹੀ ਵੱਢਣਾ ਜੇ, ਉਹਨਾਂ ਦੇ ਕੱਲ ਨੂੰ ਮੇਰੇ ਨਾਲ ਫੇਰ ਇਹੋ ਹੀ ਕੋਈ ਚਾਂਸ ਹੋ ਜੇ।
ਅੱਛਾ।
ਹਾਂ, ਇਸ ਕਰਕੇ ਸਰ ਮੈਂ ਮੀਡੀਆ ਦੇ ਵਿੱਚ ਮਤਲਬ ਗੱਲ ਕੀਤੀ।
ਤੇ ਆੜੇ ਤੁਹਾਡੇ ਨਾਲ ਖਲੋਤੇ ਨੇ, ਤੁਹਾਡੇ ਕੀ ਲੱਗਦੇ ਆ?
ਇਹ ਮੇਰੇ ਭਤੀਜੇ ਜੀ।
ਅੱਛਾ, ਤੇ ਤੁਹਾਡੇ ਘਰ ਉਦੋਂ ਵੀ ਮੈਂ ਆਇਆ ਸੀ, ਮੈਂ ਪੁੱਛਣਾ ਰਹਿ ਗਿਆ ਕਿ ਤੁਹਾਡੇ ਘਰ ਕੋਈ ਜੈਂਟਸ ਨਹੀਂ ਹੈਗਾ ਕੋਈ?
ਹਾਂਜੀ। ਨਹੀਂ ਨਹੀਂ ਸਰ, ਇਹਦਾ ਨਾ ਡੈਡੀ, ਮੈਂ ਮਤਲਬ ਇਹਨਾਂ ਦੀ ਭੂਈ ਲੱਗਦੀ ਆ।
ਹਾਂਜੀ ਹਾਂਜੀ।
ਇਹਨਾਂ ਦੇ ਡੈਡੀ ਪੂਰੇ ਹੋ ਗਏ ਆ ਤੇ ਮੇਰੇ ਵੀ ਤੇ ਪਾਪਾ ਜੀ ਪੂਰੇ ਹੋ ਗਏ ਆ।
ਅੱਛਾ, ਤਾਂ ਤੁਸੀਂ ਇਹਨਾਂ ਦੀ ਕੇਅਰ ਟੇਕ ਕਰਦੇ ਹੋ?
ਹਾਂਜੀ ਹਾਂਜੀ।
ਠੀਕ ਹੈ। ਤੇ ਭੈਣ ਜੀ, ਹੁਣ ਤੇ ਚਲੋ ਉਦੋਂ ਵੀ ਮੈਂ ਆਪਾਂ ਤੁਹਾਨੂੰ ਸਵਾਲ ਪੁੱਛਿਆ ਸੀਗਾ, ਅੱਜ ਦੁਬਾਰਾ ਰਿਪੀਟ ਕਰਨ ਲੱਗੇ ਆ ਕਿ ਹੁਣ ਗਵਾਹਾਂ ਦੀ ਕੀ ਤਿਆਰੀ ਹੈ, ਗਵਾਹ ਕਦੋਂ ਖੜਨੇ ਆ?
ਹਾਂਜੀ। ਹਾਂਜੀ। ਗਵਾਹ ਸਰ ਹੁਣ ਲੱਗ ਗਿਆ ਜੀ ਝੋਨਾ, ਇੱਕ ਦੋਵਾਂ ਦਿਨਾਂ ਵਿੱਚ ਹੀ ਬਸ ਲੈ ਜਾਣੇ ਜੀ।
ਠੀਕ ਹੈ।
ਹਾਂਜੀ।
ਅੱਛਾ ਬਲਜੀਤ ਕੌਰ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਸਰ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਟੇ ਦੀ ਬੜੀ ਗੱਲ ਚੱਲਦੀ ਜੇ, ਸਟੇ ਜਿਹੜਾ ਜਾਂ ਉਹਨਾਂ ਨੂੰ ਮਿਲਿਆ।
ਹਾਂਜੀ, ਉਹ ਸਟੇ ਬਾਰੇ ਜਿਹੜਾ ਉਦੋਂ ਵੀ ਆਪਾਂ ਗੱਲ ਕੀਤੀ ਸੀ ਕਿ ਤੁਸੀਂ ਕਿਹਾ ਵੀ ਵਾਕਈ ਪੈਲੀ ਤੇ ਸਟੇ ਹੈਗਾ ਆ ਦੋ ਸਵਾ ਦੋ ਕਿੱਲੇ ਥਾਂ ਤੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਸਰ ਉਹ ਸਟੇ ਪਤਾ ਕੀ ਜੇ ਵੀ ਸਟੇ ਇਹ ਆ ਕਿ ਮੈਂ ਇਹਨਾਂ ਨਾਲ ਬਿਆਨਾ ਕੀਤਾ ਹੋਇਆ ਤੇ ਮੇਰਾ ਮਤਲਬ ਕਿ ਉੱਥੇ ਕੇਸ ਚੱਲਣ ਡਿਆ ਵਾ, ਤੇ ਜੇ ਮੈਂ ਮੰਨ ਲਓ ਬਿਆਨਾ ਕਰੂੰਗੀ ਕਿਸੇ ਦੇ ਨਾਲ, ਵੇਚੂੰਗੀ ਪੈਲੀ ਹਨਾ, ਤੇ ਫੇਰ ਮੇਰੇ ਤੇ ਕੋਈ ਕਾਰਵਾਈ ਹੋਊਗੀ, ਕੁਝ ਵੀ ਹੋਊਗੀ।
ਹੂੰ।
ਤੇ ਸਟੇ ਇਹਨਾਂ ਨੂੰ ਕੋਈ ਕਬਜ਼ੇ ਦਾ ਨਹੀਂ ਮਿਲਿਆ, ਸਟੇ ਇਹਨਾਂ ਨੂੰ ਇਹੋ ਹੀ ਮਿਲਿਆ ਕਿ ਭੈਣ ਗਾਂਹ ਪੈਲੀ ਨਾ ਵੇਚ ਸਕੇ।
ਠੀਕ ਹੈ ਜੀ।
ਹਾਂਜੀ।
ਹਾਂਜੀ, ਤੁਹਾਡੇ ਵਕੀਲ ਸਾਹਿਬ ਨਾਲ ਗੱਲ ਕੀਤੀ ਸੀ ਕਿ ਉਹਨਾਂ ਕਿਹਾ ਜੀ ਇਹ ਸਟੇ ਹੈਗਾ ਨੇਚਰ ਆ ਤੇ ਐਲੀ ਨੇਚਰ ਦਾ ਹੈ ਕਿ ਜਿਉਂ ਦੀ ਤਿਉਂ ਦੀ ਪੈਲੀ ਰਹੂਗੀ।
ਹਾਂਜੀ।
ਇਹ ਅਸੀਂ ਤੁਹਾਡੀ ਗੱਲ ਨਹੀਂ ਮੰਨੀ, ਕਿਉਂਕਿ ਤੁਹਾਡੀ ਗੱਲ ਤੇ ਯਕੀਨ ਕਿੱਦਾਂ ਕਰੀਏ, ਅਸੀਂ ਵੀ ਪੜਤਾਲ ਕਰਨੀ ਹੁੰਦੀ ਆ।
ਹਾਂਜੀ।
ਇਹ ਸਟੇ ਤੁਹਾਡਾ ਨੇਚਰ ਤੇ ਐਲੀ ਨੇਚਰ ਦਾ ਸਟੇ ਆ, ਜਿਹੜਾ ਅਸੀਂ ਕਾਗਜ਼ ਵੇਖੇ ਸੀਗੇ ਤੇ ਤੁਹਾਡੇ ਵਕੀਲ ਸਾਹਿਬ ਨਾਲ ਗੱਲ ਕੀਤੀ ਸੀਗੀ।
ਹਾਂਜੀ। ਠੀਕ ਹੈ। ਤੇ ਪਰ ਪਤਾ ਨਹੀਂ ਉਹਨਾਂ ਕਿਹੜੇ ਬਾਇਸ ਤੇ ਕਹਿਤਾ ਵੀ ਅਸੀਂ ਵੀ ਹਾਜ਼ਰੀ ਲਵਾਈ, ਪਰ ਉਸ ਦਿਨ ਉਹ ਪਹੁੰਚੇ ਤੇ ਹੈ ਨਹੀਂ। ਹੁਣ ਉਹਨਾਂ ਕੇਸ ਕੀਤਾ ਵਾ, ਆਪਾਂ ਵੀ ਜਾਂਦੇ ਤਰੀਕ ਦੇ।
ਅੱਛਾ ਜੀ।
ਹਾਂਜੀ।
ਤੇ ਹੁਣ ਭੈਣ ਜੀ ਅਗਲਾ, ਚਲੋ ਤੁਸੀਂ ਕਾਨੂੰਨੀ ਲੜਾਈ ਜਿਹੜੀ ਲੜ ਰਹੇ ਹੋ, ਉਹ ਵੀ ਲੜ ਰਹੇ ਆ, ਤੁਸੀਂ ਵੀ ਲੜ ਰਹੇ ਹੋ।
ਹਾਂਜੀ। ਸਰ ਆਪਾਂ ਲੜਾਂਗੇ ਤੇ ਲੜਾਈ ਆਪਾਂ ਪੂਰੀ ਲੜਾਂਗੇ, ਕਾਨੂੰਨ 'ਚ ਲੜਾਂਗੇ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਐਂਡ ਤੇ ਕੋਈ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ, ਕੋਈ ਕਹਿਣਾ ਚਾਹੁੰਦੇ ਹੋ ਵੀ ਭਾਜੀ?
ਕੀ ਕਹਿਣਾ ਚਾਹੁੰਦੇ ਤੁਸੀਂ ਕੁਛ?
ਐਂਡ ਤੇ ਸਰ ਮੈਂ ਇਹੀ ਕਹਿਣਾ ਚਾਹੁੰਦੀ ਕਿ ਵੇਖੋ, ਮੈਂ ਇਕੱਲੀ ਜਾਣੀ ਆ ਤਾਂ ਬੱਚੇ ਆ ਮੇਰੇ ਨਾਲ ਹੋਰ ਵੀ ਨਹੀਂ ਜੀ। ਸਰ, ਕਿਤੇ ਆਪਾਂ ਬਾਹਰ ਅੰਦਰ ਜਾਂਦੇ, ਕੋਈ ਵੀ ਗੱਲਬਾਤ ਹੁੰਦੀ ਹੈ, ਜੋ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ, ਇਹ ਸਾਡੀ ਜ਼ਿੰਮੇਵਾਰ ਹੋਣਗੇ ਜਾਨ ਮਾਲ ਦੀ। ਕੁਝ ਵੀ ਸਾਨੂੰ ਹੋਵੇ ਤੇ ਗੁਰਮੀਤ ਕੌਰ ਜ਼ਿੰਮੇਵਾਰ ਹੋਵੇਗੀ, ਉਹਦਾ ਮੁੰਡਾ ਹੋਵੇਗਾ, ਬੇਟਾ ਮਲਕੀਤ ਸਿੰਘ।
ਅੱਛਾ ਜੀ।
ਹਾਂ।
ਮਤਲਬ ਤੁਹਾਡਾ ਕਹਿ ਕੋਈ ਜਾਨੀ ਮਾਲੀ ਨੁਕਸਾਨ ਦਾ ਤੁਸੀਂ ਕਹਿ ਰਹੇ ਹੋ?
ਹਾਂ, ਜਾਨੀ ਮਾਲੀ ਕੋਈ ਵੀ ਨੁਕਸਾਨ ਹੁੰਦਾ ਵਾ ਨਾ।
ਤੁਹਾਨੂੰ ਤੁਸੀਂ ਇਹ ਬੜਾ ਤਗੜਾ ਕਿਸੇ ਤੇ ਆਰੋਪ ਲਾ ਰਹੇ ਹੋ, ਤੁਸੀਂ ਗੱਲ ਕਹਿਣ ਲੱਗੇ, ਤੁਹਾਨੂੰ ਕੋਈ ਲੱਗਦਾ ਇਦਾਂ ਹੋ ਸਕਦਾ ਤੁਹਾਡੇ ਨਾਲ?
ਹੋ ਸਕਦਾ, 100% ਹੋ ਸਕਦਾ।
ਅੱਛਾ ਜੀ।
ਹਾਂਜੀ।
ਠੀਕ ਹੈ, ਧੰਨਵਾਦ ਜੀ। ਭੈਣ ਬਲਜੀਤ ਕੌਰ ਹੁਣਾਂ ਦਾ ਕਹਿਣਾ ਸੀਗਾ ਕਿ ਮੇਰੀ ਜੋ ਕਣਕ ਪਿਛਲੇ ਸਮੇਂ ਮੈਂ ਬੀਜੀ ਸੀ, ਹਰੀ ਵੀ ਵੱਢਦੀ ਰਹੀ, ਉਦੋਂ ਤੋਂ ਮੈਨੂੰ ਕਿਸੇ ਨੇ ਆ ਕੇ ਰੋਕਿਆ ਨਹੀਂ। ਤੇ ਆਪਾਂ ਇਹਨਾਂ ਨੂੰ ਸਵਾਲ ਸਵਾਬ ਕੀਤਾ ਸੀਗਾ ਪਿਛਲੀ ਵਾਰੀ ਵੀ ਕਿ ਤੁਸੀਂ ਰਾਤ ਨੂੰ ਕਿਉਂ ਕਣਕ ਵੱਢੀ, ਤੇ ਇਹਨਾਂ ਦਾ ਕਹਿਣਾ ਸੀਗਾ ਕਿ ਮੈਂ ਕੰਬਾਈਨ ਲੱਭਦੀ ਰਹੀ ਹਾਂ ਤੇ ਮੈਨੂੰ ਕੰਬਾਈਨ ਨਹੀਂ ਲੱਭੀ ਰਾਤ ਨੂੰ, ਜਦੋਂ ਲੱਭੀ ਤੇ ਮੈਂ ਵੱਢ ਕੇ ਸੁੱਟਤੀ ਤੇ ਉਹਦੇ ਪੈਸੇ ਮੈਨੂੰ ਨਹੀਂ ਮਿਲੇ, ਤੇ ਉਹਦੇ ਲਈ ਮੈਂ ਕਾਨੂੰਨੀ ਲੜਾਈ ਲੜਦੀ ਹਾਂ ਤਾਂ ਲੜਦੀ ਰਹੂੰਗੀ। ਤੇ ਬਾਕੀ ਮੈਂ ਇੱਕ ਗੱਲ ਸਾਫ਼ ਤੌਰ ਤੇ ਕਹਿ ਸਕਦਾ ਕਿ ਜੇ ਇਸ ਸੰਬੰਧੀ ਅਸੀਂ ਇਹ ਖਬਰ ਦੇ ਸੰਬੰਧੀ ਦੂਸਰੀ ਪਾਰਟੀ ਨੂੰ ਜਾਣਕਾਰੀ ਦੇ ਚੁੱਕੇ ਹਾਂ ਪਹਿਲਾਂ ਵੀ, ਹੁਣ ਵੀ ਬੜੇ ਹੀ ਸਤਿਕਾਰ ਨਾਲ ਬੇਨਤੀ ਹੈ, ਕਿਸੇ ਵੀ ਸੱਜਣ ਨੇ, ਕਿਸੇ ਵੀ ਵੀਰ ਭਰਾ ਨੇ ਇਸ ਖਬਰ ਸੰਬੰਧੀ ਕੋਈ ਆਪਣਾ ਪੱਖ ਰੱਖਣਾ ਹੋਵੇ, ਕੁਝ ਕਹਿਣਾ ਹੋਵੇ, ਕੋਈ ਆਪਣੀ ਟਿੱਪਣੀ ਰੱਖਣੀ ਹੋਵੇ, ਕੋਈ ਸੁਝਾਅ ਦੇਣਾ ਹੋਵੇ, ਤਾਂ ਮੇਰਾ ਨੰਬਰ ਹਰ ਕੋਲ ਅਵੇਲੇਬਲ ਆ, ਉਹ ਮੈਨੂੰ ਕਾਲ ਕਰ ਸਕਦਾ। ਅਸੀਂ ਉਹਦਾ ਪੱਖ ਲਾਉਣ ਦੇ ਹਰ ਵੇਲੇ ਤਿਆਰ ਹਾਂ, ਕਿਸੇ ਸਮੇਂ ਸਾਨੂੰ ਕਾਲ ਕਰ ਸਕਦਾ। ਸਾਡੀ ਜ਼ਿੰਮੇਵਾਰੀ ਆ, ਇਹਨਾਂ ਦਾ ਪੱਖ ਲਿਆ, ਉਹਨਾਂ ਨੂੰ ਜਾਣਕਾਰੀ ਦੇਣੀ ਸੀ, ਪਹਿਲਾਂ ਵੀ ਦੇ ਚੁੱਕੇ ਹਾਂ। ਅਸੀਂ ਕਿਸੇ ਨੂੰ ਦੋਸ਼ੀ ਕਰਾਰ ਨਹੀਂ ਦਿੰਦੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਮਤਲਬ ਜੇ ਦੂਸਰੇ ਲਫ਼ਜ਼ਾਂ 'ਚ ਕਹਿਣਾ ਕਿ ਅਸੀਂ ਕਿਸੇ ਨੂੰ ਵੀ ਗਿਲਟੀ ਕਰਾਰ ਨਹੀਂ ਦਿੰਦੇ। ਧੰਨਵਾਦ। ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ।
The Daily India News.